ਇਹ 16 ਦੀ ਕੋਈ ਕੰਪਰੋਮਾਈਜ਼ ਵਾਸਤੇ ਦੂਸਰੀ ਫੈਮਿਲੀ ਨਾਲ ਨਾ ਕੰਪਰੋਮਾਈਜ਼ ਵਾਸਤੇ।
ਇਹ ਅਦਾਲਤ 'ਚ ਚੱਲੇਗਾ, ਪੁਲਿਸ ਦਾ ਕੰਮ ਹੈ FIR ਦਰਜ ਕਰਨਾ।
ਪਰ ਸਰ, ਇਹ ਨਜਾਇਜ਼ ਕੀਤਾ ਨਾ, ਉਲਟ ਕੀਤਾ ਨਾ, ਜਿਹੜਾ ਧੱਕਾ ਕੀਤਾ ਉਹ ਤੇ ਗਲਤ ਹੈ ਨਾ ਸਰ।
ਇਹਨੇ ਆਪਣਾ CBI ਦਾ ID card ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ।
ਤੇ ਇੱਕ CBI ਅਫਸਰ ਅਤੇ ਦੂਜਾ ਪੁਲਿਸ ਕਾਂਸਟੇਬਲ, ਪਰ ਸਿਰਫ ਲੋਕਾਂ ਨੂੰ ਦਿਖਾਉਣ ਲਈ। ਜੀ ਹਾਂ, ਇਹ ਕਹਾਣੀ ਉਹਨਾਂ ਦੋ ਭਰਾਵਾਂ ਦੀ ਏ ਜੋ ਕਿ ਨਕਲੀ CBI ਅਫਸਰ ਅਤੇ ਪੁਲਿਸ ਕਾਂਸਟੇਬਲ ਬਣ ਕੇ ਭੋਲੇ ਭਾਲੇ ਲੋਕਾਂ ਨਾਲ 16 ਲੱਖ ਰੁਪਏ ਤੋਂ ਵੱਧ ਦੀ ਠੱਗੀ ਮਾਰ ਚੁੱਕੇ ਸੀ, ਜਿਨ੍ਹਾਂ ਨੂੰ ਕਿ ਹੁਣ ਜਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੀ ਕਹਾਣੀ ਸੁਣ ਕੇ ਖੁਦ ਪੁਲਿਸ ਵੀ ਦੰਗ ਰਹਿ ਗਈ। ਤੇ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਪੁਲਿਸ ਨੇ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵੇਂ ਗੁਰਦਾਸਪੁਰ ਦੇ ਦੱਸੇ ਜਾ ਰਹੇ ਨੇ ਅਤੇ ਨਕਲੀ CBI ਅਫਸਰ ਤੇ ਪੁਲਿਸ ਕਾਂਸਟੇਬਲ ਬਣ ਕੇ ਲੋਕਾਂ ਨਾਲ ਠੱਗੀ ਮਾਰ ਰਹੇ ਸੀ। ਦੋਵਾਂ ਦੀ ਪਹਿਚਾਣ ਅਜੇਪਾਲ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਵਜੋਂ ਹੋਈ ਹੈ। ਪੁਲਿਸ ਮੁਤਾਬਕ ਦੋਵੇਂ ਖੁਦ ਨੂੰ CBI ਅਫਸਰ ਅਤੇ ਪੁਲਿਸ ਮੁਲਾਜ਼ਮ ਦੱਸਦੇ ਸੀ ਅਤੇ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਉਹਨਾਂ ਤੋਂ ਲੱਖਾਂ ਰੁਪਏ ਠੱਗਦੇ ਸੀ। ਇੰਨਾ ਹੀ ਨਹੀਂ, ਅਜੇਪਾਲ ਸਿੰਘ ਨੇ ਪਿੰਡ ਵਿੱਚ ਲੋਕਾਂ ਨੂੰ ਇਹ ਕਹਿ ਰੱਖਿਆ ਸੀ ਕਿ ਉਹ CBI ਅਫਸਰ ਭਰਤੀ ਹੋਇਆ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਖੁਸ਼ੀ 'ਚ ਪਾਰਟੀ ਕੀਤੀ, ਜਿਸ ਵਿੱਚ ਤਮਾਮ ਪਿੰਡ ਸ਼ਾਮਿਲ ਹੋਇਆ। ਪਰ ਹੁਣ ਦੋਵਾਂ ਦਾ ਭਾਂਡਾ ਉਦੋਂ ਫੁੱਟਿਆ ਜਦੋਂ ਇੱਕ ਵਿਅਕਤੀ ਵੱਲੋਂ ਇਹਨਾਂ ਖਿਲਾਫ ਸ਼ਿਕਾਇਤ ਦਿੱਤੀ ਗਈ।
ਅਕਿਊਜ਼ਡ ਨੇ ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ CBI ਦਾ ID card ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ, ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ 20 ਸਾਲ ਦਾ ਹੈਗਾ, ਉਹਨੂੰ ਭਰਤੀ ਕਰਾਉਣ ਦੇ ਲਈ 10 ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ। ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਇਆ ਲਿੱਤਾ ਸੀ। ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ CBI ਦਾ ID card ਵੀ ਰਿਕਵਰ ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇਨਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਜਦੋਂ ਆਪਣੇ ਪਿੰਡ ਜਾ ਕੇ, ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ CBI ਦਾ ਐਜ਼ ਸਪੈਸ਼ਲ ਅਫਸਰ, ਉੱਥੇ ਪੂਰੇ ਪਿੰਡ ਨੇ ਪਾਰਟੀ ਕੀਤੀ, ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ, ਉਹਨਾਂ ਦੀ ਵੀ ਸ਼ਮੂਲੀਅਤ ਸੀਗੀ। ਤੇ ਇਹ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਛਗਿੱਛ ਇਹਨਾਂ ਨਾਲ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੋ ਵੀ।
ਹਾਲਾਂਕਿ ਪੁਲਿਸ ਗ੍ਰਿਫਤ 'ਚ ਖੜੇ ਨੌਜਵਾਨ ਅਜੇਪਾਲ ਸਿੰਘ ਦਾ ਦਾਅਵਾ ਹੈ ਕਿ ਉਸ ਦਾ ਭਰਾ ਅੰਮ੍ਰਿਤਪਾਲ ਸਿੰਘ ਪੂਰੀ ਤਰ੍ਹਾਂ ਬੇਕਸੂਰ ਹੈ, ਜੋ ਕਿ ਪੁਲਿਸ ਵੱਲੋਂ ਉਹਨਾਂ ਕੋਲੋਂ 2 ਲੱਖ ਰੁਪਏ ਰਿਕਵਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉਹ ਬਿਲਕੁਲ ਬੇਬੁਨਿਆਦ ਹੈ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ 'ਚ ਦੋਵਾਂ ਨੂੰ ਚੁੱਪ ਕਰਵਾਉਂਦੀ ਵੀ ਨਜ਼ਰ ਆਈ।
ਬਰਾਮਦ ਨਹੀਂ ਹੋਇਆ।
ਚੁੱਪ ਕਰ ਜਾ।
ਇਹ ਸਰ ਬਰਾਮਦ ਨਹੀਂ ਹੋਇਆ ਗਿਆ। ਸਾਡੇ ਨਾਲ ਘਰ ਦੇ ਕੰਪਰੋਮਾਈਜ਼ ਵਾਸਤੇ 2 ਲੱਖ ਦੇ ਕੇ ਗਏ ਸੀ, ਉਹ ਇਹਨਾਂ ਨੇ ਇਹ ਉਲਟ ਪਾ ਦਿੱਤਾ ਸਾਡੇ ਉੱਤੇ।
ਚੁੱਪ ਕਰ ਜਾ।
ਕੰਪਰੋਮਾਈਜ਼ ਵਾਸਤੇ ਦੇ ਕੇ ਗਏ ਸੀ।
ਚੱਲ ਇਹ ਜਾਂਚ ਦਾ ਵਿਸ਼ਾ ਹੈ।
ਬਿਲਕੁਲ।
ਹਾਂ।
ਲੈ ਕਿੰਨੇ?
ਇਹ 16 ਦੀ ਕੋ ਕੰਪਰੋਮਾਈਜ਼ ਵਾਸਤੇ ਦੂਸਰੀ ਫੈਮਿਲੀ ਨਾਲ ਨਾ ਕੰਪਰੋਮਾਈਜ਼ ਵਾਸਤੇ।
ਇਹ ਅਦਾਲਤ 'ਚ ਚੱਲੇਗਾ, ਪੁਲਿਸ ਦਾ ਕੰਮ FIR ਦਰਜ ਕਰਨਾ।
ਪਰ ਸਰ ਇਹ ਨਜਾਇਜ਼ ਕੀਤਾ ਨਾ, ਉਲਟ ਕੀਤਾ ਨਾ, ਜਿਹੜਾ ਧੱਕਾ ਕੀਤਾ ਉਹ ਤੇ ਗਲਤ ਹੈ ਨਾ ਸਰ।
ਇਹਨੂੰ ਬਾਹਰ ਕੱਢ।
ਸਰ ਆਹ ਦੇਖੋ ਇਹਦਾ ਕੋਈ
ਹੋ ਗਈ ਸਰ, ਹੋ ਗਈ ਫੋਟੋ ਹੋ ਗਈ, ਲੈ ਜਾਓ।
ਇਹਦਾ ਸਰ ਕੋਈ
ਲੈ ਜਾਓ ਸਰ, ਲੈ ਜਾਓ।
ਇਹਦਾ ਬਿਲਕੁਲ ਕਸੂਰ ਨਹੀਂ ਹੈਗਾ। ਇਹ ਮੈਨੂੰ ਪੈਸੇ ਦੇਣ ਆਇਆ ਸੀ 20,000।
ਫਿਲਹਾਲ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੋਵਾਂ ਕੋਲੋਂ ਜਾਲੀ ਸੀਬੀਆਈ ਕਾਰਡ ਅਤੇ ਪੁਲਿਸ ਮੁਲਾਜ਼ਮ ਦਾ ਕਾਰਡ ਵੀ ਬਰਾਮਦ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਕੋਲੋਂ 2 ਲੱਖ ਰੁਪਏ ਭਾਰਤੀ ਕਰੰਸੀ ਵਿੱਚ ਬਰਾਮਦ ਕੀਤੇ ਗਏ ਨੇ, ਜਦਕਿ ਪੰਜਾਬ ਪੁਲਿਸ ਦੇ ਸਿਪਾਹੀ ਦੀ ਵਰਦੀ ਉੱਪਰ ਲੱਗੀ ਨੇਮ ਪਲੇਟ ਅਤੇ ਦੂਜੇ ਡਾਕੂਮੈਂਟ ਵੀ ਦੋਵਾਂ ਕੋਲੋਂ ਕਬਜ਼ੇ 'ਚ ਲਏ ਗਏ ਨੇ। ਫਿਲਹਾਲ ਪੁਲਿਸ ਇਹਨਾਂ ਖਿਲਾਫ ਸਖਤ ਕਾਰਵਾਈ ਦੀ ਗੱਲ ਆਖ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.